नमस्कार मैं खुशी और आप देख रहे न्यूज़ आइए नजर डालते हैं आज की बड़ी खबर पर देश में हर पशुओं के कारण आए दिन दुर्घटनाएं होती रहती हैं कोई भी इन बेसहारा पशुओं की उचित देखभाल नहीं करता है सरकारें बड़े बड़े दावे करती हैं और गाय सेज के नाम पर लोगों से टैक्स वसूलते हैं लेकिन जिनके पास गौशालाएं हैं वे भी दुधारू और अन्य मवेशियों को रखते हैं आज संगरूर का एक युवक जो अपने काम से लौट रहा था अचानक दो लड़ते हुए सांडों ने लड़ते हुए एक नौजवान को टक्कर मार दी स्थानीय लोग उसे एक तरफ ले गए और वे दोनों सांड लड़ते रहे जान तो बच गई लेकिन चोटें बेहद गंभीर हैं और उसकी पसलियां भी टूट गई हैं और उनका एक निजी अस्पताल में इलाज चल रहा है अपना कुमार कुमार जी किस तरह एक्सीडेंट हुआ था हुआ और कुछ नहीं जी मैं ਆਪਣੇ ਸ਼ੁਰੂ ਉਤਰੀ ਗਏ ਪੂਲ ਕੋਲ ਆਪਣੇ ਦੋਸਤ ਨੂੰ ਘਰ ਛੱਡ ਕੇ ਜੀ ਵਾਪਸ ਆ ਰਿਹਾ ਸੀ ਨਾਨਕਿਆਣੇ ਚੌਂਕ ਦੇ ਵਿੱਚ ਸੀ ਉਹ ਹੋਟਲ ਦੇ ਕੋਲ ਆਪਣੀ ਸਾਈਡ ਆ ਰਿਹਾ ਸੀ ਕੁਝ ਵੀ ਰੋੜ ਸਾਹਮਣੇ ਜੀ ਦੂਜੇ ਪਾਸਿਓਂ ਡਿਵਾਈਡਡ ਟੱਪ ਕੇ ਜੀ ਮੇਰੇ ਮੂਰੇ ਦੋ ਠੱਠੇ ਆ ਗਏ ਜੀ ਠੱਠਿਆਂ ਨੇ ਮੈਨੂੰ ਜੀ ਬਗਾ ਕੇ ਮਾਰੇ ਜੀ ਉਸ ਤੋਂ ਬਾਅਦ ਚਲੋ ਮੈਂ ਡਿੱਗ ਗਿਆ ਮੈਨੂੰ ਪਤਨ ਚੱਲਿਆ ਜੀ ਪਿੱਛੇ ਮੇਰੇ ਫੇਰ ਲੜਦੇ ਰਹੇ ਉਹ ਵੀ ਵੀਡੀਓ ਕਢਾਈ ਹੈ ਜੀ ਮੇਰੇ ਬ੍ਰਦਰ ਨੇ ਜੀ ਤੇ ਮੈਨੂੰ ਸਾਈਡ ਤੇ ਬਿਠਾ ਲਿਆ ਜੀ ਮੈਨੂੰ ਫੋਨ ਫੋਨ ਕੀਤਾ ਇਹਨਾਂ ਨੂੰ ਫਿਰ ਉਦੋਂ ਬਾਅਦ ਜੋ ਹੈ ਨਾ ਟ੍ਰੀਟਮੈਂਟ ਸਾਰਾ ਮੇਰੇ ਭਰਾ ਹੋਰ ਨੇ ਕਰਾ ਰਿਆ ਜੀ ਹੁਣ ਸੱਟਾਂ ਕਿਥੇ ਕਿਥੇ ਨੇ ਆਪਣੇ 21 ਦੀ ਸੱਟਾਂ ਬਣ ਗਈ। ਅੱদিক ਤਾਂ ਮੈਨੂੰ ਤਿੰਨ ਫਸਲਾਂ ਟੁੱਟ ਗਈਆਂ ਜੀ ਸਾਰਾ। ਇੱਕੋਰੇ ਗੱਦਮ ਦੇ ਨਦੀ ਜੀ ਬਹੁਤ ਜਾਂਦੀ। ਆ ਕੋਈ ਕੋਈ ਤੇ ਬੱਜੀ ਹੋਈ ਹੈ ਜੀ। ਐਸੇ ਹਾਂ ਜੀ ਤੇ ਹੁਣ ਬੋਲਣ ਚ ਤਕਲੀਫ ਹੁੰਦੀ ਆਪਾਂ ਨੂੰ ਕੋਈ ਜਖੰਡ ਪੇਂਚ ਸਾਰ ਬੋਲਣ ਚ ਵੀ ਤਕਲੀਫ ਹੁੰਦੀ ਆ ਸਾਹ ਲੈਣ ਤੇ ਵੀ ਤਕਲੀਫ ਹੁੰਦੀ ਆ ਬੈਠਾ ਉੱਠਾ ਨਾਲੋਂ ਕੁਝ ਨਹੀਂ ਹੋ ਰਿਹਾ ਜੀ। ਡਾਕਟਰ ਕੀ ਕਹਿ ਰਹੇ ਡਾਕਟਰ ਜੀ 3-4 ਦਿਨ ਹੋ ਗਏ ਪਹਿਲਾਂ ਸੀ ਸਰਕਾਰੀ ਚ ਗਈ ਸੀ ਜੀ ਉੱਥੇ ਦੇਖਭਾਲ ਹੋਈ ਨਹੀਂ ਮੇਰੇ ਕਿਸੇ ਚੀਜ਼ ਦੀ ਹੋਣਾ ਸੀ ਉਹ ਆਪੋ ਆਪ ਦੇ ਵਿੱਚ ਆ ਗਿਆ ਜੀ ਬਾਈਪਾਸ ਤੇ ਜਿਹੜਾ ਹਸਪਤਾਲ ਲਾਉਣਾ ਤੇ ਉਹ ਕਹਿ ਰਹੇ ਅੰਦਰ ਬਲੱਡ ਡਿੱਗ ਗਿਆ ਜੀ ਪਾਣੀ ਭਰ ਗਿਆ ਕਹਿੰਦੇ ਅੰਦਰ ਲੀਵਰ ਤੇ ਸੱਟ ਪੱਜੀ ਜੀ ਹੁਣ ਉਹ ਇਲਾਜ ਕਰ ਰਹੇ ਨੇ ਜੀ ਕਹਿੰਦੇ ਦੇਖਦੇ ਆ ਕੀ ਬਣਦਾ ਜੀ ਅੱਗੇ ਅੱਗੇ मैं अपना काम करके तूड़ी की तरफ से आ रहा था नानकियाना चौक के पास अचानक लड़ते हुए सांड मेरे सामने आ गए और मुझे टक्कर मार दी मेरी पसलियाँ तोड़ दी जिसके बाद मुझे अस्पताल में भर्ती कराया गया मेरा नाम निखिल है जी तो मैं पीड़ित भाई हाँ जी छोटा तो डॉक्टर साहब ने हूँ तक सू दसा जी भी तीन पसलियाँ क्रैक ने जी तो पे पेड़ के पानी तो खून डिगया हुआ तो दो चार सिटी स्कैन करवाए गए ने काफ़ी महंगे ने हुए ने जी वो ਕਿਉਂਕਿ ਸਰਕਾਰੀ ਦੇ ਵਿੱਚ ਤਾਂ ਕੋਈ ਸਹੂਲਤ ਆਪਾਂ ਨੂੰ ਮਿਲਦੀ ਨਹੀਂ ਸਰਕਾਰੀ ਚ ਗਏ ਸੀ ਤੁਸੀਂ ਹਾਂਜੀ ਸਰ ਉਹ ਤਾਂ ਨਾ ਕੀ ਗਿਆ ਸਰ ਉੱਥੇ ਮੈਡਮ ਸੀਗੇ ਜੀ ਸਰ ਉਹ ਤਾਂ ਆਪਣੀ ਕੁਰਸੀ ਤੋਂ ਹੀ ਨਹੀਂ ਉੱਠ ਕੇ ਆਉਣ ਨੂੰ ਤਿਆਰ ਸੀਗੇ ਅਸੀਂ ਉਹਨਾਂ ਨੂੰ ਕਹਿੰਦੇ ਸੀ ਵੀ ਸਾਡੇ ਪੇਸ਼ੈਂਟ ਨੂੰ ਆ ਕੇ ਦੇਖੋ ਉਹ ਕਹਿੰਦੇ ਸੀ ਕੋਈ ਨਹੀਂ ਚਲਾ ਕੇ ਲੈ ਆਓ ਸਾਡੇ ਕੋਲ ਨਗਰ ਕੌਂਸਲ ਨੂੰ ਜ਼ਿੰਮੇਵਾਰ ਹੈ ਇਸ ਦਾ ਕੋਈ ਕਾਰਵਾਈ ਕਰਾਂਗੇ ਹਾਂਜੀ ਸਰ ਅਸੀਂ ਸਰ ਆਨਲਾਈਨ ਦੇਖਿਆ ਸੀ ਸਰ ਵੀ ਕੁਝ ਐਕਟਸ ਦੇਖੀਆਂ ਤੇ ਉਸ ਦੇ ਮੁਤਾਬਿਕ ਅਸੀਂ ਸਰ ਕੋਸ਼ਿਸ਼ ਕਰਾਂਗੇ अमित कुमार के भाई निखिल ने कहा डॉक्टर साहब ने हमें बताया है कि बरदार के तीन पैर टूट गए हैं और उनके पेट में भी पानी भर गया है इन आवारा जानवरों की भी किसी तरह देखभाल की जानी चाहिए मेरा नाम जितेंद्र सिंह गिल गिल साहब अमित जी का एक्सीडेंट होगा कि कारण है यह मेरा दोस्त है जी और यह अच तो दो, दो दिन पहला अपने किसी घरेलू काम मार्केट शाम जा रहा है अचानक जी ये कोई आके आज देने और यह अपना डिग जाए जी सड़क पर ਤਾ ਦੋ ਤਿੰਨ ਜੋ ਜਾ ਰਹੇ ਸੀ ਸੜਕ ਤੇ ਬੰਦੇ ਉਹ ਉਹਨਾਂ ਨੇ ਬਚਾਇਆ ਇਹਨੂੰ ਹਸਪਤਾਲ ਲਿਆਂਦਾ ਇਹਦੇ ਫੈਮਿਲੀ ਮੈਂਬਰ ਆ ਗਏ ਸੀ ਆ ਗਏ ਪਰ ਇਹ ਘਟਨਾ ਬੜੀ ਬਹੁਤ ਮਤਭਾਗੀ ਘਟਨਾ ਹੈ ਜੀ ਆਏ ਦਿਨ ਆਪਣੇ ਹਰ ਰੋਜ਼ ਈਮ ਨਹੀਂ ਲਗਾ ਲੋ ਸ਼ਾਮ ਲਗਾ ਲੋ ਦੁਪਹਿਰੇ ਲਗਾ ਲੋ ਠੱਠੇ ਗਾਮਾ ਸਪਰਕਾਂ ਤੇ ਬੇਸਾਰਾ ਨੇ ਉਹ ਆਏ ਦਿਨ ਕਿਸੇ ਨਾ ਕਿਸੇ ਤੇ ਹਮਲਾ ਕਰ ਰਹੀਆਂ ਨੇ ਕੀ ਕਹਿਣਾ ਚਾਹੋਗੇ ਬੀ ਸਰਕਾਰੀ ਹਸਪਤਾਲ ਚ ਇਲਾਜ ਨਹੀਂ ਹੋਇਆ ਜੇ ਉਹ ਕਿ ਇਹਨਾਂ ਨੂੰ ਕਿ ਨਿੱਜੀ ਹਸਪਤਾਲ ਚ ਇਲਾਜ ਕਰਾਉਣਾ ਪਿਆ ਦੇਖੋ ਜੀ ਸਰਕਾਰੀ ਹਸਪਤਾਲਾਂ ਦੇ ਵਿੱਚ ਅੱਜ ਉਹ ਸਿਰਫ ਕਾਗਜ਼ਾਂ ਦੇ ਵਿੱਚ ਔਰ ਫਾਈਲਾਂ ਦੇ ਵਿੱਚ ਹੀ ਰਹਿ ਗਏ ਨੇ ਕੋਈ ਉੱਥੇ ਕੋਈ ਅੱਛਾ ਇਲਾਜ ਨਹੀਂ ਹੈਗਾ ਔਰ ਉੱਥੇ ਕਿਸੇ ਨੇ ਡਾਕਟਰ ਦੇ ਹੱਥ ਨਹੀਂ ਪਾਇਆ ਤਾਂ ਸਾਨੂੰ ਮਜਬੂਰਨ ਹੋ ਕੇ ਪ੍ਰਾਈਵੇਟ ਹਸਪਤਲ ਲੈ ਕੇ ਆਉਣਾ ਪਿਆ ਕਿਉਂਕਿ ਸਾਡਾ ਭਰਾ ਹੈ ਸਾਨੂੰ ਵੀ ਤੁਸੀਂ ਵਕੀਲਾਂ ਨੇ ਗੱਲ ਕੀਤੀ ਆਗੇ ਕੋਈ ਕਾਰਵਾਈ ਕਰੋਗੇ ਹਾਂ ਅਸੀਂ ਆਪਣੇ ਦੇਖੋ ਪਹਿਲਾਂ ਤਾਂ ਇਹਦਾ ਆਪਣਾ ਸਟੇਟਮੈਂਟ ਕਰਵਾ ਰਹੇ ਆ ਜੀ ਸਾਨੂੰ ਪਹਿਲਾਂ ਇਹਦੇ ਸਿਹਤ ਦੀ ਫਿਕਰ ਹੈ ਤਾ ਫਿਰ ਕਿਸੇ ਆਪਣੇ ਵਧੀਆ ਮਿੱਤਰ ਤੋਂ ਆਪਣੇ ਕਾਨੂੰਨੀ ਆਪਣਾ رائے ਲੈ ਕੇ ਜੋ ਵੀ ਬੰਦ ਕਰਵਾਈ ਹੋਈ ਹੈ ਇਸੇ ਕਰਵਾਵਾਂਗੇ ਕਿਸੇ ਕਰਵਾਵਾਂਗੇ ਦੇਖੋ ਇਹਦਾ ਨਗਰ ਕੌਂਸਲ ਲਗਾ ਲਓ ਪ੍ਰਸ਼ਾਸਨ ਲਗਾ ਲਓ ਸਹਿਤ ਦੇ ਵਿੱਚ ਦੇਖੋ ਛੋਟੇ ਛੋਟੇ ਬੱਚਿਆਂ ਨੂੰ ਇੱਕ ਲੇਡੀ ਨੂੰ ਜਾਂਦੇ ਹੋਏ ਬਾਜ਼ਾਰ ਦੇ ਵਿੱਚ ਡਰ ਲੱਗਦਾ ਹੈ ਕਿ ਸਾਡੇ ਤੇ ਕੋਈ ਠੱਠਾ ਕੋਈ ਗਊ ਹਮਲਾ ਨਾ ਕਰ ਦੇ ਕਿਸੇ ਟਾਈਮ ਅਟੈਕ ਹੋ ਜੇ ਇਵਨ ਕੀ ਗੱਡੀ ਦੇ ਵਿੱਚ ਬੈਠਿਆਂ ਨੂੰ ਵੀ ਡਰ ਲੱਗਦਾ ਹੈ वहीं उनके दोस्त जितेंद्र गिल ने कहा कि सरकारों ने गायों के सेज के नाम पर हमसे टैक्स लिया है सरकारों को भी इन आवारा पशुओं का ध्यान रखना चाहिए ताकि आए दिन होने वाली दुर्घटनाओं से इन्हें बचाया जा सके नगर परिषद को बेसहारा पशुओं के लिए गौशालाएं बनाकर उन्हें रखना चाहिए और उन्होंने कहा कि हम अपने वकील से बात कर रहे हैं क्योंकि इन पशुओं को संभालने की जिम्मेदारी नगर काउंसिल की होती है हम नगर काउंसिल फिट करवाएंगे और कोर्ट में केस भी लगाएंगे रिपोर्टर गुरविंदर सिंह अब तक के लिए बस इतना ही फिर होगी आपसे मुलाकात ऐसी एक और खबर के साथ अब तक के लिए नमस्कार और देखते रहिए सत्ता न्यूज